ਮਾਵਾਂ ਨੂੰ ਸੰਭਾਲਣ ਲਈ ਪ੍ਰਤਿੱਗਿਆ ਕਰੀਏ, ਕਿਉਂਕਿ ਮਾਂ ਕੀ ਹੈ ਤੇ ਪੁੱਤਰ ਕੀ ਹੈ, ਮਾਂ ਦੀ ਮਮਤਾ ਕੀ ਹੈ ਤੇ ਪੁੱਤਰ ਦਾ ਫਰਜ਼ ਕੀ ਹੈ, ਇਹ ਦੋਵੇਂ ਪੱਖ ਇਉਂ ਅਰਜ਼ ਕੀਤੇ ਜਾ ਰਹੇ ਨੇ।
ਜੱਗ ਨੂੰ ਜਿਉਂ ਰੱਬ ਭਾਲਦਾ, ਸੱਚਾ ਰੱਖ ਨਾਤਾ ਹੈ। ਆਪਾਂ ਜਾਏ ਨੂੰ ਏਦਾਂ ਸਾਂਭਦੀ ਮਾਤਾ ਹੈ। ਬੱਚਿਆਂ ਸਿਰ ਛਾਇਆ ਮਾਂ ਦਾ, ਮਾਨੋ ਅਸਮਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਬੇਸ਼ੱਕ ਔਲਾਦ ਜੱਗ ਵਿੱਚ ਬਾਪ ਸੰਗ ਆਉਂਦੀ ਏ, ਪਰ ਮਾਂ ਵਾਲਾ ਰੋਲ ਤਾਂ ਮਾਂ ਹੀ ਨਿਭਾਉਂਦੀ ਏ। ਆਪੇ ਜੋ ਮਾਂ ਬੱਚੇ ਦਾ ਜੀਵਨ ਬਣਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਨਾਨਕੇ ਦਾਦਕੇ ਸਹੁਰੇ ਰਿਸ਼ਤੇ ਤਿੰਨ ਖੂਨ ਦੇ, ਬਾਕੀ ਮਨ ਮਿਲੇ ਦੇ ਮੇਲੇ ਤੱਥ ਨੇ ਮਜ਼ਮੂਨ ਦੇ। ਐਪਰ ਨਹੀਂ ਸੁੱਖ ਕਿਤੇ ਜਿਉਂ, ਐਪਰ ਨਹੀਂ ਸੁੱਖ ਕਿਤੇ ਜਿਉਂ ਬੋਹੜ ਦੀ ਛਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਗਰਭ ਤੇ ਜਨਮ ਘੱਲਣਾ ਜਨਨੀ ਹੀ ਜਾਣਦੀ, ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਬੱਚੇ ਲਈ ਅੰਮੜੀ ਆਪਾ ਦਾਅ ਤੇ ਲਗਾ ਸਕਦੀ। ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਰੂਪ ਬਸੰਤ ਜਿਹੇ ਕਿੱਸੇ ਦੁਨੀਆ ਤੇ ਚੱਲਦੇ ਨੇ, ਅੰਮੜੀ ਬਿਨ ਲਾਲ ਹਮੇਸ਼ਾ ਖਾਕ ਵਿੱਚ ਰਲਦੇ ਨੇ। ਰੋਟੀ ਯਤੀਮਾਂ ਹੱਥੋਂ ਖੋਹ ਲੈਂਦਾ ਕਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਸਰਵਣ ਪੁੱਤਰ ਲਈ ਮਾਪੇ ਹੋ ਗਏ ਅੰਧੇ ਸੀ, ਮਾਂ ਪਿਓ ਦੀ ਵਹਿੰਗੀ ਭਗਤ ਨੇ ਚੁੱਕੀ ਤਾਂ ਕੰਧੇ ਸੀ। ਮਰਿਆ ਪੁੱਤ ਸੁਣ ਕੇ ਜ਼ਿੰਦਗੀ
ਮਾਪਿਆਂ ਦੀ ਜਾ ਸਕਦੀ,
ਕਦੇ
ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ।
ਸਰਵਣ ਕੋਈ ਵਿਰਲਾ ਜਨਮੇ।
ਦੁੱਖਾਂ ਵਿੱਚ ਘਿਰੀ ਪੁੱਤ ਦੀ ਰੂਹ ਜਾਂ ਕੁਰਲਾਉਂਦੀ ਏ।
ਹੋ ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ।
ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ। ਬੱਚੇ ਲਈ ਹੋਰ ਨਾਮ ਨਹੀਂ ਅੰਮਾਂ ਦੇ ਨਾਂ ਜਿਹਾ, ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਹੋ ਬਾਲ ਉਮਰੇ ਲੱਗ ਸੀਨੇ ਕਹਿੰਦਾ ਜੋ ਮੇਰੀ ਮਾਂ।
ਸਾਹਮਣੀ ਪਈ ਤਾਂ ਕਹਿੰਦਾ ਦੂਜੇ ਨੂੰ ਤੇਰੀ ਮਾਂ।
ਸਾਹਮਣੀ ਪਈ ਤਾਂ ਕਹਿੰਦਾ ਦੂਜੇ ਨੂੰ ਤੇਰੀ ਮਾਂ। ਧੱਕੇ ਖਾ ਮਾਂ ਨਹੀਂ ਪੁੱਤ ਦਾ ਬੁਰਾ ਮਨਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਔਗਣ ਪੋਤਾ ਬੁਰੇ ਦਾ ਅਮੜੀ ਨਹੀਂ ਜੇ ਚਿਤਾਰਦੀ, ਪੁੱਤਰ ਦੇ ਭਲੇ ਵਾਸਤੇ ਜਿੰਦੜੀ ਹੈ ਵਾਰਦੀ। ਮਾਂ ਦਾ ਪੁੱਤਰ ਨਾਲ ਨਾਤਾ, ਮਾਂ ਦਾ ਪੁੱਤਰ ਨਾਲ ਨਾਤਾ ਆਪਣੇ ਸਾਹ ਜਿਹਾ, ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਤੁਰ ਗਏ ਮਾਪਿਆਂ ਦੇ ਪਿੱਛੋਂ ਸ਼ੋਹਰਤ ਬਣਾਈਏ ਨਾ, ਮਸਤਾ ਜਿਉਂਦਿਆਂ ਦੀ ਸੇਵਾ ਫਰਜ਼ ਭੁਲਾਈਏ ਨਾ। ਤੁਰ ਗਈ ਅੰਮਾ ਦੀ ਲੋਰੀ
ਵਾਪਸ ਨਹੀਂ ਆ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ।
ਸਰਵਣ ਕੋਈ ਵਿਰਲਾ ਜਨਮੇ।